ਇੱਕ ਦੋ ਇਹੋ ਜਿਹੀਆਂ ਗੱਲਾਂ ਸ਼ੇਅਰ ਕਰਾਂ ਜਿਹੜੀਆਂ ਮੈਂ ਕਦੇ ਵੀ ਨਹੀਂ ਦੱਸੀਆਂ। ਕਰਮਜੀਤ ਤਾਂ ਬੈਠਾ, ਕਰਮਜੀਤ ਨੂੰ ਤਾਂ ਪਤਾ ਹੈ। ਹੁਣ ਬਾਪੂ ਮੇਰਾ ਸਾਇੰਸ ਮਾਸਟਰ, MA, BSc, BEd। ਮੈਂ ਹੁਣ ਸੁਨਾਮ ਕਾਲਜ ਆ ਕੇ ਆਹ ਜਿਹੜੇ ਕਲਚਰ ਪ੍ਰੋਗਰਾਮਾਂ 'ਚ ਪੈ ਗਿਆ। ਉਹੀ ਹੋਇਆ ਜੋ ਹਰੇਕ ਨਾਲ ਹੁੰਦਾ, ਕੁੱਟ ਪਈ ਘਰੇ ਆ ਕੇ, ਕਹਿੰਦੇ ਇਹ ਕੰਮ ਨਹੀਂ ਕਰਨਾ, ਪਹਿਲਾਂ ਪੜ੍ਹ। ਮੇਰੇ ਕੀੜਾ ਅੰਦਰ ਹੋਰ ਕੋਈ। ਬਾਪੂ ਕਹਿੰਦਾ ਵੀ ਨਹੀਂ, ਪੜ੍ਹਨਾ ਹੈ ਪਹਿਲਾਂ, ਪੜ੍ਹ ਕੇ ਆਹ ਬਣ, ਫੇਰ ਦੇਖ ਲਈਂ। ਚਲੋ, ਸਾਲ ਕੁ ਬੰਦ ਰਿਹਾ, ਸਟੇਜਾਂ ਤੇ ਜਾਣਾ ਬੰਦ ਰਿਹਾ। ਚੋਰੀਓਂ ਜਾਣ ਲੱਗ ਗਿਆ ਫਿਰ ਮੈਂ। ਕਰਮਜੀਤ ਮੈਨੂੰ ਮਿਲ ਗਿਆ, ਮੈਂ ਕਿਹਾ, "ਬਾਈ, ਮੈਨੂੰ ਦੱਸ ਦਿਆ ਕਰ ਯਾਰ।" ਕਹਿੰਦਾ, "ਚੱਲਿਆ ਕਰਾਂਗੇ ਇਕੱਠੇ।" ਹੁਣ ਚੋਰੀਓਂ ਜਾਣ ਤਾਂ ਲੱਗ ਗਿਆ, ਉੱਥੇ ਜਾ ਕੇ ਜਿੱਤ ਜਿਆ ਕਰੀਏ ਅਸੀਂ, ਜਿੱਤ ਜਿਆ ਕਰੀਏ, ਐਡੀ ਟਰਾਫੀ ਮਿਲ ਜਿਆ ਕਰੇ। ਹੁਣ ਮੈਨੂੰ ਚਿੰਤਾ ਇਸ ਗੱਲ ਦੀ, ਮੈਨੂੰ ਖੁਸ਼ੀ ਇਸ ਗੱਲ ਦੀ ਨਹੀਂ ਕਿ ਆਪਾਂ ਫਸਟ ਆ ਗਏ ਜਾਂ ਟਰਾਫੀ ਮਿਲ ਗਈ, ਮੈਨੂੰ ਚਿੰਤਾ ਇਹਦੀ ਵੀ ਟਰਾਫੀ ਕਿੱਥੇ ਧਰਾਂਗੇ ਘਰੇ ਹੁਣ ਜਾ ਕੇ, ਬਾਪੂ ਫੇਰ ਕੁੱਟੂ ਵੀ ਫੇਰ ਜਾਣ ਲੱਗ ਗਿਆ। ਯਕੀਨ ਮੰਨਿਓ, ਬੱਸ ਦੇ ਵਿੱਚ ਜਾਂਦੇ ਕਦੇ ਮਲੇਰਕੋਟਲਿਓਂ, ਕਦੇ ਐਸਡੀ ਕਾਲਜ ਬਰਨਾਲੇ ਤੋਂ, ਕਦੇ ਸ਼ਿਵਾਲਿਕ ਕਾਲਜ ਨਇਆ ਨੰਗਲ ਤੋਂ, ਬੱਸ 'ਚ ਜਾਂਦੇ ਟਰਾਫੀ ਹੱਥ 'ਚ ਫੜੀ ਹੁੰਦੀ, ਕੋਈ ਨਾਲ ਦੀ ਸਵਾਰੀ ਕਹਿ ਦਿੰਦੀ, "ਬੜੀ ਸੋਹਣੀ ਟਰਾਫੀ ਹੈ ਜੀ, ਕਿੱਥੋਂ ਜਿੱਤੀ ਹੈ?" ਮੈਂ ਕਿਹਾ, "ਜੀ, ਇੱਥੋਂ ਜਿੱਤੀ ਹੈ।" "ਬੜੀ ਸੋਹਣੀ।" ਮੈਂ ਕਿਹਾ, "ਭਰਾਵਾ, ਤੂੰ ਲੈ ਜਾ।" ਸਹੁੰ ਲੱਗੇ, ਹੁਣ ਉਹਨਾਂ ਨੂੰ ਪਤਾ ਹੋਊਗਾ, ਹੁਣ ਮੈਨੂੰ ਪਛਾਣ ਲੈਣ ਲੱਗ ਗਏ ਹੋਣਗੇ ਬਾਅਦ 'ਚ। ਤੇ ਮੇਰੀਆਂ ਪਤਾ ਹੀ ਨਹੀਂ ਕਿੰਨੀਆਂ ਕੁ ਟਰਾਫੀਆਂ ਕਿਸੇ ਹੋਰ ਦੇ ਘਰੀਂ ਪਈਆਂ ਨੇ। ਪਰ ਮੇਰਾ ਮਕਸਦ ਟਰਾਫੀ ਨਹੀਂ ਸੀ, ਮੇਰਾ ਮਕਸਦ ਪਰਫਾਰਮੈਂਸ ਸੀ। ਇੱਥੇ ਫਸਟ ਆ ਗਏ, ਟਰਾਫੀ ਜਿਹਦੇ ਮਰਜ਼ੀ ਘਰੇ ਪਈ ਹੋਵੇ, ਤੁਸੀਂ ਲੋਕਾਂ ਦੀ ਦਾਦ ਲੈ ਲਈ ਬਸ। ਪਬਲਿਕ ਵੱਲੋਂ ਤੁਸੀਂ ਜਿੱਤ ਗਏ ਤਾਂ ਉਹ ਤੋਂ ਵੱਡੀ ਟਰਾਫੀ ਕੋਈ ਨਹੀਂ ਹੈ। ਕਈ ਵਾਰੀ ਪਬਲਿਕ ਤਾੜੀਆਂ ਮਾਰ ਦਿੰਦੀ ਹੈ, ਪਰ ਜੱਜ ਸਾਹਿਬਾਨ ਫੈਸਲਾ ਕੋਈ ਹੋਰ ਦੇ ਦਿੰਦੇ ਨੇ। ਪਰ ਮੈਂ ਤਾਂ ਪਬਲਿਕ ਦੇ ਫੈਸਲੇ ਨੂੰ ਮੰਨਦਾ। ਹਾਈ ਕੋਰਟਾਂ, ਸੁਪਰੀਮ ਕੋਰਟਾਂ ਵੀ ਫੈਸਲੇ ਕਈ ਵਾਰੀ ਏਦਾਂ ਦੇ ਦੇ ਦਿੰਦੀਆਂ। ਸੋ ਜਿੱਥੇ ਜਿਹਦੇ ਨਾਲ ਪਬਲਿਕ ਹੈ, ਉਹ ਤੋਂ ਵੱਡਾ ਕੋਈ ਮੇਰੇ ਖਿਆਲ ਚ ਅਵਾਰਡ ਹੀ ਹੈ ਨਹੀਂ ਕੋਈ। ਦੂਜਾ, ਜਿੰਨੇ ਮਰਜ਼ੀ ਵੱਡੇ ਬਣ ਜਾਓ, ਆਪਦਿਆਂ ਦੇ ਨਾਲ ਰਿਹਾ ਕਰੋ, ਆਪਣਿਆਂ ਦੇ ਨਾਲ ਰਿਹਾ ਕਰੋ। ਤੁਹਾਡੇ ਪਿੰਡ ਦੇ ਦੋਸਤ, ਤੁਹਾਡੇ ਪੁਰਾਣੇ ਦੋਸਤ, ਤੁਹਾਡੇ ਟੀਚਰ, ਤੁਹਾਡੇ ਮਾਪੇ, ਤੁਹਾਡੇ ਰਿਸ਼ਤੇਦਾਰ ਜਿਨ੍ਹਾਂ ਨੇ ਤੁਹਾਡੀ ਹੈਲਪ ਕੀਤੀ ਹੈ, ਉਹਨਾਂ ਨੂੰ ਨਹੀਂ ਛੱਡਣਾ। ਜਿੰਨੇ ਮਰਜ਼ੀ ਵੱਡੇ ਉੱਚੇ ਹੋ ਜਾਓ, ਇੱਕ ਚੂਹਾ ਸੀਗਾ, ਸੁਨਿਆਰੇ ਦੀ ਦੁਕਾਨ 'ਚ ਵੜ ਗਿਆ। ਚਲੋ ਮੈਂ ਥੋੜ੍ਹਾ ਜਿਹਾ ਕੁੜੀਆਂ ਵਾਸਤੇ ਅਪਡੇਟ ਕਰਦਾ, ਜੁਐਲਰੀ ਸ਼ਾਪ 'ਚ ਵੜ ਗਿਆ, ਹੀਰਾ ਖਾ ਗਿਆ, ਹੀਰਾ, ਹੀਰਾ ਨਿਗਲ ਗਿਆ। ਉਹਨੂੰ ਵੀ ਪਤਾ ਲੱਗ ਗਿਆ ਦੁਕਾਨਦਾਰ ਨੂੰ ਵੀ ਹੀਰਾ ਖਾ ਗਿਆ, ਮਹਿੰਗਾ ਹੀਰਾ ਸੀ, ਖਾ ਗਿਆ। ਹੀਰਾ ਖਾ ਕੇ ਸਾਹਮਣੇ ਹੀ ਉਹਦੇ ਖੁੱਡ 'ਚ ਵੜ ਗਿਆ। ਉਹਨੇ ਖੁੱਡ ਪਟਵਾਈ, ਥੱਲੇ 100-150 ਚੂਹਾ ਬੈਠਾ। ਉਹ ਕਹਿੰਦਾ, ਮੈਂ ਜੌਹਰੀ ਆਂ, ਮੈਂ ਹੀਰੇ ਨੂੰ ਤਾਂ ਪਛਾਣ ਸਕਦਾ, ਮੈਂ ਚੂਹਾ ਕਿਵੇਂ ਪਛਾਣਾਂ ਹੁਣ ਕਿਹਦੀ ਕਿਹਦੀ ਢਿੱਡ 'ਚ ਹੈ? ਉਹਨੇ ਚੂਹਿਆਂ ਵਾਲਾ ਬੁਲਾਇਆ ਕੋਈ ਸਪੈਸ਼ਲਿਸਟ। ਕਹਿੰਦਾ, ਯਾਰ, ਇਹਨਾਂ ਚੋਂ ਇੱਕ ਦੇ ਵਿੱਚ ਮੇਰਾ ਹੀਰਾ ਹੈ, ਦੱਸ ਸਕਦਾ? ਉਹ ਕਹਿੰਦਾ, ਉਹ ਜਿਹੜਾ ਸੱਜੇ ਪਾਸੇ ਇਕੱਲੇ ਹੀ ਨੱਚੀ ਜਾਂਦਾ ਨਾ, ਸਾਰਿਆਂ ਤੋਂ ਅੱਡ ਹੋ ਕੇ, ਇਹਨੂੰ ਫੜ ਲਾ। ਉਹਨੂੰ ਫੜ ਲਿਆ, ਢਿੱਡ ਚੀਰਿਆ, ਹੀਰਾ ਨਿਕਲਿਆ। ਉਹ ਕਹਿੰਦਾ, ਯਾਰ, ਤੈਨੂੰ ਕਿਵੇਂ ਪਤਾ ਲੱਗ ਗਿਆ ਇੰਨਿਆਂ ਚੋਂ ਵੀ ਹੀਰਾ ਇਹਦੇ ਕੋਲੇ ਆ? ਉਹ ਕਹਿੰਦਾ, ਜਦੋਂ ਚੂਹਿਆਂ ਕੋਲੇ ਜਾਂ ਸਮਝ ਲਓ ਵੀ ਜਿਹੜੇ ਡਿਜ਼ਰਵ ਨਹੀਂ ਕਰਦੇ, ਉਹਨਾਂ ਕੋਲੇ ਅਚਾਨਕ ਅਮੀਰੀ ਆ ਜੇ ਨਾ, ਸਭ ਤੋਂ ਪਹਿਲਾਂ ਆਪਦੇ ਕਬੀਲੇ ਨੂੰ ਛੱਡਦੇ ਆ ਉਹ ਬਸ। ਉਹ ਚੂਹਾ ਰਲੇ ਹੀ ਨਹੀਂ ਉਹਨਾਂ ਨਾਲ, ਕਹਿੰਦਾ, ਤੂੰ ਪਰਾਂ ਹੋ ਜਾ, ਮੇਰੇ ਕੋਲੇ ਹੀਰਾ ਹੈ। ਜੇ ਕਿਤੇ ਵਿੱਚ ਬੈਠਾ ਰਹਿੰਦਾ, ਬਚ ਜਾਂਦਾ ਉਹ। ਆਪਣੇ ਵੀ ਐਂ ਚਾਰ ਪੈਸੇ ਆ ਜਾਣ, ਪਹਿਲਾਂ ਗੁਆਂਢੀਆਂ ਨਾਲ ਲੜਦੇ ਆਂ ਆਪਾਂ।